ਸਾਰੇ ਸਰਕਾਰੀਓਗ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਅੱਜ ਦੀ ਪ੍ਰੈਸ ਕਾਨਫਰੰਸ ਮੇਰੇ ਨਾਲ ਸਟੈਂਡਿੰਗ ਮੇਰੇ ਕੈਬਨਿਟ ਦੇ ਸਾਥੀ ਮਿਨਿਸਟਰ ਹਰਪਜਨ ਸਿੰਘ ਜੀ ਮਾਨਯੋਗ ਪਾਵਰ ਮਿਨਿਸਟਰ ਡੀਪੀਡਬਲਿਊਡੀ ਮਿਨਿਸਟਰ ਸਾਡੇ ਟੂਰਿਜ਼ਮ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਟਿਸ਼ਾ ਨਿਰਦੇਸ਼ ਛੇਟ ਸਾਡੇ 350 ਸਾਲਾਂ ਜੋ ਨਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਤ ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ 350 ਸਾਲਾਂ ਨਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਉਗੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਸ਼ਹਾਦਤ ਜਿਹੜੀ ਯਾਤਰਾ ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਚਾਇਤ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਦੇ ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬਾਂ ਗਿਆ 19 ਤੋਂ 22 ਤਰੀਕ ਤੱਕ ਯਾਤਰਾਵਾਂ ਹੋਣਗੀਆਂ ਤੇ 23 24 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ ਇਸ ਤੋਂ ਇਲਾਵਾ ਅੰਮ੍ਰਿਤਸਰ ਪਟਿਆਲਾ ਬਾਬਾ ਬਕਾਲਾ ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ ਪੂਰੇ ਪੂਰੇ ਸ਼ਹਿਰ ਰੌਸ਼ਨ ਕੀਤੇ ਜਾਣਗੇ ਤੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਵਿਯਾਪਤੇ ਹਰ ਇੱਕ ਵਿਦਿਅਕ ادارے ਦੇ ਵਿੱਚ ਹਰ ਇੱਕ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਕਾਲਜ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰ ਹੋਣਗੇ ਸਾਰੇ ਸਰਕਾਰੀ ਸਕੂਲਾਂ 'ਚ ਏਡਿਟ ਸਕੂਲਾਂ 'ਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਜਿਹਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਆ ਉਹ ਪੜਾਇਆ ਜਾਊਗਾ ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇਥੇ ਹਰ ਤਰ੍ਹਾਂ ਦੇ ਪ੍ਰਬੰਧ ਇੱਕ ਟੈਂਟ ਸਿਟੀ ਦਾ ਬੰਦੂਬਸਟ ਲਾਈਟ ਐਂਡ ਸਾਊਂਡ ਸ਼ੋਅ ਡਰੋਨ ਸ਼ੋਅ ਹਰ ਤਰ੍ਹਾਂ ਦਾ ਜਿਹੜਾ ਬੰਦੂਬਸਟ ਕੀਤਾ ਜਾ ਰਿਹਾ ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨਾ ਆ ਜਾਏਗਾ ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਸ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ ਸਾਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ 350 ਸਾਲਾਂ ਦੇ ਸਮਾਗਮ ਨੂੰ ਲੈ ਕੇ ਜਿਹੜਾ ਹੈ ਪਾਪਾ ਭਾਰ ਹੈ ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿੱਦੀ ਵੀ ਸ਼ਰਤ ਹੈ ਉਹ ਸੁਝਾਅ ਦੇਣਾ ਚਾਵੇ ਉਹ ਦੇ ਸਕਦਾ ਹੈ 31 ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ ਉਸ ਦੇ ਵਿੱਚ ਜੋ-ਜੋ ਹੋਰ ਫੀਡਬੈਕ ਆਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ ਆ ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ ਆ ਆਪਣੀ ਈਮੇਲਸ ਆ ਉਹ ਸੰਗਤ ਦੇ ਕੋਲ ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ 350 ਸਾਲਾਂ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਆ ਤੇ ਜਿੱਥੇ-ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਵਿੱਚ ਚਰਨ ਛੋਹ ਪ੍ਰਾਪਤ ਸਥਾਨ ਹੈ ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ ਇਹ ਅਜਦਾ ਜੀ ਜਿਹੜੀ ਮੀਟਿੰਗ ਸੀ ਤੇ ਨਿਊਟੀ ਲਗਾਈ ਆ ਸੀਐਮ ਸਾਹਿਬ ਨੇ ਸਾਡੀ ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨਿਟਰਿੰਗ ਵੀ ਕਰ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਹੁੰਦੇ ਰਹਿਣਗੇ ਜੀ ਐਟਪੀਸੀ ਕੋਲ ਸਾਰੇ ਗੁਰਤਾ ਹੁੰਦੇ ਕਿ ਜਿਹੜੇ ਹੈਗੇ ਆ ਇਤਿਹਾਸਕ ਜੀ ਐਟਪੀਸੀ ਨਾਲ ਤੁਸੀਂ ਗੱਲ ਕੀ ਬਣਾ ਰਹੇ ਹੋ ਜਾਂ ਇਹ ਜੀ ਜਿੰਨੇ ਵੀ ਸਮਾਗਮ ਹੈ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰ ਰਹੀ ਹੈ ਅਸੀਂ ਆਪਣੇ ਹਰ ਇੱਕ ਅ ਜਿੰਨੇ ਵੀ ਚਾਹੀਓ ਐਸਡੀਪੀਸੀ ਹੈ ਇਸ ਤੋਂ ਪਹਿਲਾਂ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਰੀਓ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਈ ਹੈ ਜੋ ਜੋ ਵੀ ਜਿਦੀ ਵੀ ਸ਼ਰਤ ਹੈ ਉਹਦੇ ਚਾਹੇ ਮਿਲ ਸਕਦਾ ਪਰ ਪੰਜਾਬ ਸਰਕਾਰ ਆਪਣੇ ਮੁਕੰਮਲ ਤੇ ਅਸੀਂ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਨਾਲ ਵੀ رابطہ ਕਰ ਰਹੇ ਹਾਂ ਦਿੱਲੀ ਦੀ ਸਰਕਾਰ ਨਾਲ ਵੀ رابطہ ਕਰ ਰਹੇ ਹਾਂ ਹਰਿਆਣਾ ਦੀ ਸਰਕਾਰ ਨਾਲ ਵੀ رابطہ ਕਰ ਰਹੇ ਹਾਂ ਪਰ ਸਾਡੀ ਜ਼ਿੰਮੇਵਾਰੀ ਇਕੱਲੇ ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ ਅਸੀਂ ਹਰ ਸੰਭਵ ਤਰੀਕੇ ਨਾਲ ਬਹੁਤ ਸ਼ਰਧਾ ਦੇ ਨਾਲ ਤੇ ਬੜੀ ਨਿਸ਼ਠਾ ਦੇ ਨਾਲ ਜਿਹੜਾ ਹੈ अज ही हरियाणे की जी गुर गुरुद्वारा प्रबंधक कमेटी है वो मिल के गए तो आने वाले समय जिन्हें भी सिख स्कॉलरस ने जिन्हें साढ़े संपर्दावे मुखी ने जिन्हें कार सेवा वाले बाबे ने सारे अभी सहयोग लवेंगे मैम उन्नीस तरीक को होगा बट अभी इसका जो है वो हम आपको अगस्त के महीने में बता देंगे बिकॉज पंजाब सरकार जम्मू एंड कश्मीर की सरकार के साथ बात करे 19 नवंबर कुलजूस मागम होंगे 19 से 25 नवंबर होंगे और जी जो वाइट सिटी ਦਾ ਤਿਆਰ ਸੁਭੀ ਨੰਦਪੁਰ ਸਾਹਿਬ ਨੂੰ ਕਰਨਾ ਹੈ ਕਿਉਂਕਿ ਉਹ 300 ਸਾਲਾ ਬਣਾਇਆ ਗਿਆ ਸੀ ਉਸ ਸਮੇਂ ਗਵਰਨਮੈਂਟ ਨੇ ਪੂਰੇ ਜਿਹੜਾ ਹੈਗਾ ਦਸਤਾਰਾਗਾ ਵਾਈਟ ਅਸੀਂ ਅਸੀਂ ਜੀ ਲੈਜਿਸਲੇਸ਼ਨ ਅਸੀਂ ਵਿਧਾਨ ਸਭਾ ਚ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਨਹੀਂ ਇਹ ਵੀ ਤੁਹਾਨੂੰ ਨਾ ਬਿਲਡਿੰਗ ਬਾਇਲॉज ਬਦਲਣੇ ਪੈਂਦੇ ਆ ਅਸੀਂ ਇਹਨੂੰ ਲੋਕਲ ਲੈਵਲ ਦੇ ਉੱਤੇ ਬਿਲਡਿੰਗ ਬਾਇਲॉज ਬਦਲ ਰਹੇ ਆ ਤੇ ਪੂਰੇ ਨੰਦਪੁਰ ਸਾਹਿਬ ਨੂੰ ਉਸੇ ਵਾਈਟ ਸਿਟੀ ਕੋਸ਼ਿਸ਼ ਕਰ ਇਸ ਤੋਂ ਲਾਵਾ ਇੱਕ ਬਹੁਤ ਭਵਯ ਟੈਂਪਸਿਟੀ ਜਿਹੜੀ ਹੈ ਬਹੁਤ ਤਾਂ ਕਿ ਜਿਹੜੀ ਵੀ ਸੰਗਤ ਆਵੇ ਤੇ ਸਾਡੀ ਅਸੀਂ ਮੈਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਤੇ ਸਭ ਦੇ ਵੱਲੋਂ ਜਿੰਨੇ ਵੀ ਦੁਨੀਆ 'ਚ ਵਸਦੇ ਸਿੱਖ ਹੈ ਕਿਉਂਕਿ ਨਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਨਹੀਂ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਧਰਮ ਧੁੱਕ ਤੇ ਕੁਰਬਾਨੀ ਸੀ ਹਿੰਦ ਦੀ ਚਾਦਰ ਕਿਹਾ ਜਾਂਦਾ ਤਾਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਸ ਸਮਾਗਮ ਚਾਂਦ ਸ਼ਰੀਨੰਦਪੁਰ ਸਾਹਿਬ ਆਕੇ ਨਤਬਸਤ ਹੋਣ ਬਾਬਾ ਬਕਾਣਾ ਜੀ ਨਤਬਸਤ ਹੋਣ ਜਿੱਥੇ ਜਿੱਥੇ ਪਟਿਆਲੇ ਬਹੁਤ ਸਮਾਗਮ ਹੋਣਗੇ ਤੁਸੀਂ ਜ਼ਰੂਰ ਆਓ ਅਤਮਸਤਕੂ ਹਰ ਤਰ੍ਹਾਂ ਦੀ ਜਿਹੜੇ ਪ੍ਰਬੰਧ ਹੈ ਇੱਕ ਸ਼ਾਨਦਾਰ ਟੈਂਸਿਟੀ ਅਸੀਂ ਅਨੰਦਪੁਰ ਸਾਹ ਬਣਾ ਰਿਹਾ ਹੈ ਅਨੰਦਪੁਰ ਸਾਹ ਲਾਈਟਿੰਗ ਸਾਊਂਡ ਸ਼ੋਅ ਵੀ ਹੋਊਗਾ ਡਰੋਨ ਸ਼ੋਅ ਵੀ ਹੋਊਗਾ ਇਸ ਤੋਂ ਇਲਾਵਾ ਜਿਹੜੇ ਸਾਡੀ ਯੂਨੀਵਰਸਿਟੀ ਚ ਅਸੀਂ ਸੈਮੀਨਾਰਸ ਕਰ ਰਹੇ ਹਾਂ ਸਾਡਾ ਇੱਕ ਪ੍ਰਪੋਜ਼ਲ ਹੈ ਵਰਲਡ ਪੀਸ ਕਾਨਫਰੰਸ ਵੀ ਅਸੀਂ ਜਿਹੜੀ ਹੈ ਉਹ ਵੀ ਆਯੋਜਿਤ ਕਰਾਂਗੇ ਇਹਦਾ ਜਿਹੜੇ ਪਲਾਨ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਤਰੀਕ ਵਾਈਜ਼ ਜਿਹੜੇ ਪ੍ਰੋਗਰਾਮ ਉਹ ਵੀ ਦੇ ਦਾਂਗੇ ਜੀ ਜਿਸ ਦੇ ਪ੍ਰਧਾਨ ਕਹਿੰਦੇ ਨੇ ਕਿ ਸਰਕਾਰ ਚੱਲੇ ਨਾ ਮਨਾਵੇ ਅਸੀਂ ਮਨਾ ਰਹੇ ਹਾਂ ਸਾਡੇ ਨਾਲ ਮਨਾਵੇ ਬਿਲਕੁਲ ਦੇਖੋ ਮੇਰੀ ਮੈਂ ਇਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਮੈਂ ਇਹ ਇਦਾਂ ਦਾ ਮਸਲੇ ਮੈਂ ਜੇ ਕੋਈ ਰਾਜਨੀਤੀ ਨਹੀਂ ਚਾਹੁੰਦਾ ਅਸੀਂ ਆਪਣਾ ਜਿਹੜਾ ਹੈ ਆਪਣਾ ਕਰਮ ਆਪਣਾ ਧਰਮ ਜੋ ਸੇਵਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਉਹ ਅਸੀਂ ਕਰਦੇ ਹਾਂ ਜੀ ਮੈਂ ਉਹ ਨਹੀਂ ਆ ਮਿਲਣਾ ਚਾਹੁੰਦੇ ਜੀ ਸਾਨੂੰ ਬਾਰ ਬਾਰ ਤੁਹਾਨੂੰ ਜੀ ਮੇਰੀ ਮੇਰੀ ਆਪ ਦੀ ਆਪ ਦੀ ਜਾਣਦੇ ਹੋ ਆਪ ਜੀ ਕਾਰਨ ਜਾਣਦੇ ਹੋ ਠੀਕ ਹੈ ਬੜਾ ਵਧੀਆ ਕਾਰਨ ਹੈ ਉਹ ਹਮੇਸ਼ਾ ਸਾਡੇ ਤੇ ਸਾਨੂੰ ਜਦੋਂ ਮਰਜ਼ੀ ਬੁਲਾ ਲੈਣ ਸਾ ਅਸੀਂ ਕੱਦਾਂ ਨੂੰ ਤਿਆਰ ਹੈ ਉਹ ਜਦੋਂ ਮਰਜੀ ਆ ਜੀ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਪਰ ਇਸ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਬਿਲਕੁਲ ਸੱਦਾ ਦੇ ਰਹੇ ਤੁਹਾਡੇ ਰਾਹੀਂ ਤੁਸੀਂ ਹੁਣ ਹੀ ਬਜਟ ਤੇ ਪੁੱਛਿਆ ਸੀ ਆਲਰੇਡੀ ਜੀ 60 ਕਰੋੜ ਤੋਂ ਵੱਧ ਦਾ ਬਜਟ ਜੀ ਅਲੋਕੇਟਡ ਹੈ ਤੇ ਸੀਐਮ ਸਾਹਿਬ ਨੇ ਕਿਹਾ ਕਿ ਫੰਡਸ ਦੀ ਕੋਈ ਵੀ ਜਿੰਨੇ ਵੀ ਪੈਸੇ ਇਸਤਮਾਲ ਮੰਨ ਲਈ ਹੋਣਗੇ ਵਧੀਆ ਬੰਦੂਸ ਹੁਣ ਇਸ ਤੋਂ ਇਲਾਵਾ ਅਸੀਂ ਇਨਫਰਾਸਟ੍ਰਕਚਰ ਤੇ ਵੀ ਬਹੁਤ ਕੰਮ ਕਰ ਰਹੇ हां उदे मैं थानू जे कहूं मैं थानू शहर दस द हां जी भाई जरूर दस बिल्कुल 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 जी जेड़ा ये मेन ਸਾਡਾ ਮਾਜਾ ਦਵਾਬਾ ਰੂਟ ਹੈ ਇਹ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਅੰਮ੍ਰਿਤਸਰ ਤਰਨਤਾਰਨ ਗੋਇੰਦਵਾਲ ਸਾਹਿਬ ਕਪੂਰਥਲਾ ਕਰਤਾਰਪੁਰ ਜਲੰਧਰ ਬੰਗਾ ਗੜ੍ਹਸ਼ੰਕਰ ਤੋਂ ਹੁੰਦੇ ਹੋਏ ਸ਼੍ਰੀਨਾਨਕਪੁਰ ਸਾਹਿਬ ਇਕ ਯਾਤਰਾ ਜੀ ਜਿਹੜੀ ਸੀਐਮ ਸਾਹਿਬ ਲੈ ਕੇ ਆ ਰਹੇ ਹੋ ਸ਼੍ਰੀਨਗਰ ਤੋਂ ਹੁੰਦੇ ਹੋਏ ਪਾਇਆ ਪਠਾਨਕੋਟ ਤਲਵਾੜਾ ਮੁਕੇਰੀਆਂ ਹੁਸ਼ਿਆਰਪੁਰ ਗਰਸ਼ੰਕਰ ਤਿਰੰਗਪੁਰ ਸਾਹਿਬ ਤੋਂ ਫਿਰ ਇੱਕ ਮਾਲਵਾ ਵਨ ਹੈ ਜੀ ਇਹ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਓ ਲੁਧਿਆਣਾ ਖੰਨਾ ਸਰਹੰਦ ਫਤਿਹਗੜ ਸਾਹਿਬ ਮੋਰਿੰਡਾ ਚਮਕੌਰ ਸਾਹਿਬ ਹੁੰਦੇ ਹੋਏ ਰੋਪੜ ਤੇ ਫਿਰ ਸ਼੍ਰੀਨਨਪੁਰ ਸਾਹਿਬ ਜਿਹੜਾ ਮਾਲਵਾ ਟੂ ਰੂਟ ਹੈ ਉਹ ਹੈ ਜੀ ਬਠਿੰਡੇ ਤੋਂ ਸ਼ੁਰੂ ਹੁੰਦੇ ਹੋਏ ਬਠਿੰਡਾ ਬਰਨਾਲਾ ਸੰਗਰੂਰ ਪਟਿਆਲਾ ਰਾਜਪੁਰਾ ਬਨੂੜ ਮੁਹਾਰੀ ਕਰਾੜੀ ਰੋਪੜ ਤੇ ਸ਼੍ਰੀ ਅਨੰਦਪੁਰ ਸਾਹਿਬ ਇਹਨਾਂ ਦੇ ਵਿੱਚ ਜੀ ਇਹ 2-3 ਦਿਨ ਲੱਗਣਗੇ 19 ਤਰੀਕ ਤੋਂ ਸ਼ੁਰੂ ਹੋਣਗੇ ਤੇ 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੇ ਇਹਨਾਂ ਦੇ ਵਿੱਚ 2 ਦਿਨ ਦਾ ਉੱਥੇ ਨਾਈਟ ਹਾਲਟ ਵੀ ਹੋਗਾ ਵੱਖ-ਵੱਖ ਸ਼ਹਿਰਾਂ 'ਚ ਹਰ ਤਰ੍ਹਾਂ ਦਾ ਬੰਦੂਬਸ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਸੰਗਤ ਦੇ ਲਈ ਰਸਤੇ ਦੇ ਵਿੱਚ ਵੀ ਉਸ ਤੋਂ ਬਾਅਦ ਅਨੰਪੁਰ ਸਾਹਿਬ ਵੀ ਲੇਕਿਨ ਚਾਹਤਾ ਮੈਂ ਇਹ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹਦੇ ਵਿੱਚ ਇਹਦੇ ਵਿੱਚ ਜੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਸੰਗਤ ਦਾ ਕਿਉਂਕਿ ਇਹ ਫੀਡਬੈਕ 31 ਜੁਲਾਈ ਤੱਕ ਹੈ ਆਪ ਵੀ ਦੇ ਸਕਦੇ ਹੋ ਜੋ-ਜੋ ਜਿਵੇਂ-ਜਿਵੇਂ ਫੀਡਬੈਕ ਆ ਰਿਹਾ ਸੀ ਉਸ ਤਰੀਕੇ ਨਾਲ ਕਰਾਂਗੇ ਇਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਵੀ ਹੋਣਗੀਆਂ ਪੰਜ ਪਿਆਰੇ ਵੀ ਹੋਣਗੇ ਹੋਰ ਜੋ-ਜੋ ਆ ਰਿਹਾ ਜਿਵੇਂ-ਜਿਵੇਂ ਫੀਡਬੈਕ ਆ ਰਿਹਾ ਉਹ ਵੀ ਬਿਲਕੁਲ ਲਗਾਤਾਰ ਚੱਲ ਰਿਹਾ ਜੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਰਣਗਪੁਰ ਸਾਹਿਬ ਕਰਨ ਦਾ ਇਤਿਹਾਸ ਨੌਵੇਂ ਪਾਤਸ਼ਾਹ ਦਾ ਆ ਨੌਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਤੋਂ ਉੱਟਕੇ ਹੋਣੇ ਅਨੰਦਪੁਰ ਸਾਹਿਬ ਆ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਲੈ ਕੇ ਸ਼ਹਿਰ ਬਸਾਇਆ ਜਿਸ ਦਾ ਨਾਮ ਉਲੀ ਚੱਕ ਨਾਨਕੀ ਰੱਖਿਆ ਚੱਕ ਨਾਨਕੀ ਦੇ ਵਿੱਚ ਬਾਅਦ ਚੋਂ ਦਸ਼ਮੇਸ਼ ਪਿਤਾ ਨੇ ਕੁਝ ਹੋਰ ਪਿੰਡ ਜੋੜ ਕੇ ਉਸੇ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ ਤੇ ਸ਼੍ਰੀ ਅਨੰਦਪੁਰ ਸਾਹਿਬ ਉਹ ਸਥਾਨ ਹੈ ਜਿੱਥੋਂ ਨੌਵੇਂ ਪਾਤਸ਼ਾਹ ਦਿੱਲੀ ਲਈ ਰਵਾਨਾ ਹੋਏ ਸ਼ਹਾਦਤ ਦੇਣ ਲਈ ਤੇ ਸ਼੍ਰੀ ਅਨੰਦਪੁਰ ਸਾਹਿਬ ਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਕਰਕੇ ਨਾਲ ਹੀ ਬਾਬਾ ਬਕਾਲਾ ਸਾਹਿਬ ਜਿੱਥੇ ਨੌਵੇਂ ਪਾਤਸ਼ਾਹ ਜਦੋਂ ਮੱਖਣਸ਼ਾਹ ਰਵਾਨਾ ਨੇ ਕਿਹਾ ਸੀ ਗੁਰੂ ਲਾਡੋਰੇ ਉਥੋ ਸਥਾਨ ਹੈ ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ ਮਾਲਵੇ ਦੇ ਵਿੱਚ ਜਿੱਥੇ-ਜਿੱਥੇ ਵੀ ਨੌਵੇਂ ਪਾਤਸ਼ਾਹ ਦੇ ਚਰਨਛੂਪ ਪ੍ਰਾਪਤ ਸਥਾਨ ਹੈ ਉੱਥੇ ਸਾਰੇ ਗੁਰਦੁਆਮਾ ਤੇ ਸਾਰੇ ਗੁਰਦੁਆਰਿਆਂ ਦੇ ਅਸੀਂ ਜਾਂ ਕਵੀ ਦਰਬਾਰ ਜਾਂ ਕੀਰਤਨ ਦਰਬਾਰ ਦਾ ਬੰਦਸਤ ਬਹੁਤ ਧੰਨਵਾਦੀ ਆਪ ਸਭ ਬਹੁਤ ਧੰਨਵਾਦ